ਸਾਡੇ ਦੋ ਤਿੰਨ ਸਾਥੀ ਖੋ ਲਏ ਹਨਾ, ਮਤਲਬ ਸੰਦੀਪ ਨੰਗਲ ਅੰਬੀਆਂ ਸਾਡਾ, ਦੀਪ ਸਿੱਧੂ ਤੇ ਮੂਸੇ ਵਾਲਾ। ਉਹਦਾ ਦੁੱਖ ਅੱਜ ਵੀ ਮੈਨੂੰ ਹੈਗਾ, ਮੈਂ ਗੱਲ ਕਰਦੇ ਝਲਕਦਾ। ਬਾਈ ਸੇਫਟੀ ਰੱਖਿਆ ਕਰ ਥੋੜੀ ਜਿਹੀ ਯਾਰ ਸਾਡੀ। ਦੇਖ ਇੱਕ ਮਿੰਟ ਬਈ, ਇੱਕ ਮਿੰਟ ਗੱਲ ਬਾਈ ਲੱਖੇ, ਇੱਕ ਮਿੰਟ ਗੱਲ ਪੂਰੀ ਸੁਣ।
ਗੱਲ ਇਹ ਹੋ ਜਾਂਦੀ ਹੈ।
ਮੈਂ ਤੈਨੂੰ ਮਿਲਣਾ ਸੀ ਵੈਸੇ ਹੀ, ਮਤਲਬ ਸਬੱਬ ਚਲੋ ਅੱਜ ਬਣ ਗਿਆ। ਸੇਫਟੀ ਇਹ ਹੈ, ਦੇਖ ਯਾਰ, ਮੌਤ ਤਾਂ ਸਭ ਦੀ ਆਉਣੀ ਹੈ ਨਾ ਵੀ ਯਾਰ ਸਾਡੀ ਮਤਲਬ ਕਲਮ ਵੀ ਬਾਗੀ, ਸਾਡੀ ਸੋਚ ਵੀ ਬਾਗੀ ਹੈ ਨਾ, ਸਾਡੀ ਥਾਪੀ ਵੀ ਬਾਗੀ, ਸਾਡੀ ਬੋਲੀ ਰਹਿੰਦੀ ਹੈ ਬਾਈ। ਤੇਰੇ ਸਿਰ ਤੇ ਅਸੀਂ ਬੋਲੀ ਦੇਖਦੇ ਆ। ਅਸੀਂ ਪਾਰਟੀ ਨਾਲ ਕਿਸੇ ਨਾਲ ਵੀ, ਦੇਖੋ, ਮੈਂ ਵੀ ਝਾੜੂ ਦਾ ਬੰਦਾ ਹਨਾ, ਖਾਸ ਆ ਬੰਦਾ ਯਾਰ, ਪਰ ਅਸੀਂ ਇਹ ਚਾਹੁੰਦੇ ਆ ਵੀ ਬਾਈ ਬਣ ਕੇ ਸੇਫਟੀ ਰੱਖਿਆ ਕਰ ਥੋੜੀ ਜਿਹਾ, ਭਰਾ ਬਣ ਕੇ ਯਾਰ, ਵੀ ਐ ਵੀ ਯਾਰ ਤੈਨੂੰ ਕੁਝ ਹੋ ਗਿਆ, ਇੱਕ ਭਾਨਾ ਸਿੱਧੂ ਆ ਯਾਰ ਹਨਾ, ਵੀ ਸੇਫਟੀ ਰੱਖਿਆ ਕਰੋ ਭਰਾ ਯਾਰ।
ਪਰਮਾਤਮਾ ਨੂੰ ਪਤਾ ਕੀ ਹੋਣਾ ਹਨਾ।
ਨਹੀਂ ਹੋਣਾ ਤਾਂ
ਬਾਕੀ ਜਿਹੜੀ ਸੇਵਾ ਲੈਣੀ ਹੈ ਵੀਰ, ਪ੍ਰਮਾਤਮਾ ਨੇ ਲੈਣੀ ਹੈ। ਕਿੰਨਾ ਟਾਈਮ, ਕਿੰਨੇ ਸਾਹ ਉਹਨੇ ਕੱਲੀ ਕੱਲੀ ਲਿਖ ਕੇ ਭੇਜਿਆ।
ਨਹੀਂ, ਬਿਲਕੁਲ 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 ਬਈ।
ਉਹ ਜਿੰਨੇ ਲਾਉ- ਉਹਨੇ ਲਿਖੇ ਉਹਨੇ ਤਾਂ ਲੈ ਕੇ ਜਾਊਂਗਾ, ਜਿਹੜੀ ਡਿਊਟੀ, ਜਿਹੜੀ ਸੇਵਾ ਲਾਈ ਉਹ ਤਾਂ ਕਰਕੇ ਜਾਊਂਗਾ, ਬਾਕੀ ਰੱਬ ਜਾਣਦਾ ਅਗਲੀਆਂ ਗੱਲਾਂ।
ਬਾਕੀ ਉਹ ਬਾਈ ਜੀ, ਉਹ ਅਹ, ਤੁਹਾਡੇ ਖਿਆਲ ਚ ਹੋਣਾ, ਉਹ ਜਿਹੜਾ ਪ੍ਰੀਤਮ ਸਿੰਘ ਡੇਕੂ ਦੀ ਥਾਣੇ ਲੌਂਗੋਵਾਲ ਵਿੱਚ, ਉਹ ਸਾਡੇ ਪਿੰਡ ਦਾ ਸੀ, ਉਹਨਾਂ ਉਹ ਮਿਸੇ ਖੜੇ।
ਹਾਂਜੀ। ਅੱਛਾ ਅੱਛਾ, ਉਹ ਜੱਜੇ ਜੱਜੇ ਪੁਲਿਸ ਡਾਂਗਾਂ ਦੇ ਨਾਲ ਹਨਾ?
ਹਾਂਜੀ ਹਾਂ, ਉਹ ਸਾਡੇ ਪਿੰਡ ਦਾ ਸੀ।
ਹਾਂ ਹਾਂ ਹਾਂ, ਉਹਦੇ ਅਸੀਂ ਆਏ ਵੀ ਸੀ ਲੌਂਗੋਵਾਲ ਥਾਣੇ ਹਾਂ ਹਾਂ।
ਲੌਂਗੋਵਾਲ ਆਏ ਸੀ, ਤੁਸੀਂ ਤੁਹਾਡਾ ਬਹੁਤ ਦੇਣਾ ਜੀ, ਬਹੁਤ ਧੰਨਵਾਦ ਕਰਦੇ ਹਾਂ, ਤੁਸੀਂ ਬਹੁਤ ਵੱਡਾ ਯੋਗਦਾਨ ਤੁਹਾਡਾ ਜੀ।
ਚਲੋ ਬਾਈ, ਹੁਣ ਤਾਂ ਉੱਠਣ ਦਾ ਵੇਲਾ। ਹੁਣ ਤਾਂ ਜੇ ਐਂ ਦਬ ਗਏ ਤਾਂ ਦੱਬ ਹੀ ਦਿੱਤੇ ਜਾਓ।
ਸਹੀ ਗੱਲ ਹੈ ਬਾਈ।
ਹੁਣ ਤਾਂ ਖੜੇ ਹੋ ਕੇ ਪੰਜਾਬ ਨੂੰ ਬਚਾ ਲਓ ਜੇ ਖੜੇ ਹੋ ਸਕਦੇ ਹੋ। ਠੀਕ ਹੈ ਜੀ, ਧੰਨਵਾਦ ਸਰ।